ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Khabari Lal TV. ਅੱਜ ਐਨੀਮਲਸ ਲਵਰ ਦੀ ਟੀਮ ਵੱਲੋਂ ਜਿਹੜਾ ਹੈ ਕਿ GauMata ਨੂੰ ਰੈਸਕਿਊ ਕੀਤਾ ਜਾ ਰਿਹਾ, ਜਿਹੜਾ ਕਿ ਇਹਨਾਂ ਨੂੰ ਸਹੀ ਜਗ੍ਹਾ ਤੇ ਪਹੁੰਚਾਉਣ ਦਾ ਕੰਮ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ?
ਮੇਰਾ ਨਾਮ ਰਮਨ ਹੈ ਜੀ। ਅਸੀਂ ਐਨੀਮਲ ਲਵਰਸ Ludhiana ਇੱਕ ਸਾਡੇ ਨਾਮ ਸੰਸਥਾ ਹੈ।
ਅੱਜ ਜਿਹੜੇ ਹੈਗੀ ਕਿੰਨੇ ਗਊਆਂ ਨੂੰ ਚੱਕ ਰਹੇ ਹੋ, ਇਹ ਗਊਆਂ ਨੂੰ ਕਿੱਥੇ ਲੈ ਕੇ ਜਾ ਕੇ ਛੱਡੋਗੇ?
ਇਹ ਤਾਜਪੁਰ ਰੋਡ ਦੇ ਉੱਤੇ ਡੈਰੀ ਕੰਪਲੈਕਸ ਵਿੱਚ ਬਹੁਤ ਮੰਦਾ ਹਾਲਾਤ ਹੈ ਇਹਨਾਂ ਦਾ, GauMata ਦਾ। ਸਾਡੀ ਸਾਰੀ ਟੀਮ, ਸਾਡੇ ਸਾਰੇ ਸਾਥੀ ਹੈ, ਰਿੰਟੂ ਜੀ ਹੈ, ਲਾਡੀ ਜੀ ਹੈ, ਪ੍ਰਮੋਦ ਜੀ ਹੈ, ਜਿੰਨੇ ਵੀ ਸਾਥੀ ਹੈ ਇੱਥੇ, ਇਹਨਾਂ ਨੂੰ ਜਿਹੜੇ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਨੇ ਇਹ GauMata, ਉਹਨਾਂ ਨੂੰ ਅਸੀਂ ਇੱਕ ਸੇਫ ਸ਼ੈਲਟਰ Ludhiana ਐਸਪੀਸੀਏ ਹੈ Ludhiana ਐਸਪੀਸੀਏ ਦੇ ਸਹਿਯੋਗ ਨਾਲ ਅਸੀਂ ਸਰਕਾਰੀ ਗਊਸ਼ਾਲਾ ਸ਼ਿਫਟ ਕਰ ਰਹੇ।
ਜੀ
ਸਾਡੇ ਇੱਕ ਦੋਸਤ ਹੈ ਸੀਕੇ ਜੈਨ ਹੋਜਰੀ ਹੈ, ਉਹਨਾਂ ਨੇ ਇਹ ਇਹ ਟਰਾਂਸਪੋਰਟ ਦੇ ਵਿੱਚ ਇਹ ਗੱਡੀ ਭੇਜੀ ਹੈ।
ਜੀ
ਇਹ ਗੱਡੀ ਦੇ ਵਿੱਚ ਚੌਦਾਂ ਤੋਂ ਪੰਦਰਾਂ ਗਾਈਆਂ ਇੱਕ ਵਾਰ ਦੇ ਵਿੱਚ ਇੱਥੋਂ ਡੈਰੀ ਕੰਪਲੈਕਸ ਤਾਜਪੁਰ ਰੋਡ ਤੋਂ ਸ਼ਿਫਟ ਹੋ ਕੇ ਗਊਸ਼ਾਲਾ ਜਾਣਗੀਆਂ। ਇਹ ਸਾਡੀ ਮੁਹਿੰਮ ਹੈ ਕਿ ਅਸੀਂ ਇੱਥੋਂ ਗੰਦਗੀ ਦੇ ਵਿੱਚੋਂ ਕੱਢ ਸਕੀਏ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਬੇਨਤੀ ਹੈ, ਅਰਦਾਸ ਹੈ ਕਿ ਇਹ ਜੋ ਇੰਨੀ ਦਰਿੰਦਗੀ ਕਰ ਰਿਹਾ GauMata ਨਾਲ, ਇਹਨਾਂ ਨੂੰ ਪਰਮਾਤਮਾ ਸਦਬੁੱਧੀ ਬਖਸ਼ੇ। ਕਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਤੇ ਉਹਨੇ ਦੁੱਧ ਦਿੱਤਾ, ਉਸ ਤੱਕ ਉਹਨੂੰ ਰੱਖਿਆ, ਉਸ ਤੋਂ ਬਾਅਦ ਉਹਨੂੰ ਲੱਤ ਮਾਰ ਕੇ ਬਾਹਰ ਕੱਢਤਾ, ਉਹਨੂੰ ਪਾਣੀ ਤੱਕ ਦੇਣ ਲਈ ਤਿਆਰ ਨਹੀਂ ਹੁੰਦੇ ਲੋਕ ਐਡੇ। ਇਸ ਤਰ੍ਹਾਂ ਦੇ ਸਾਰੇ ਮਾੜੇ ਨਹੀਂ ਹੈ, ਲੇਕਿਨ ਜੋ ਮਾੜੇ ਆ ਉਹਨਾਂ ਨੂੰ ਆਪਾਂ ਦਰਿੰਦਾ ਵੀ ਕਹੀਏ ਤਾਂ ਉਹ ਘੱਟ ਆ।
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ GauMata ਨੂੰ ਰੈਸਕਿਊ ਕੀਤਾ ਜਾ ਰਿਹਾ। ਜਿਹੜਾ ਸਰਕਾਰੀ ਗਊਸ਼ਾਲਾ ਹੈ ਐਸ ਪੀ ਸੀ ਏ, ਉਸ ਉੱਥੇ ਲੈ ਕੇ ਜਾਇਆ ਜਾਏਗਾ ਤੇ ਲੋਕਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਜਿਹੜੇ ਪ੍ਰਾਈਵੇਟ ਟਰੱਕ ਹੈ, ਪ੍ਰਾਈਵੇਟ ਵਾਹਨ ਹੈ, ਉਹ ਵੀ ਲੈ ਕੇ ਆਏ ਹੋਏ ਨੇ। ਪਰ ਗੱਲਬਾਤ ਕਰਾਂਗੇ, ਕਿਤੇ ਨਾ ਕਿਤੇ ਇਹ ਜਿਹੜਾ ਕੰਮ ਹੈ ਇਹ ਸਰਕਾਰ ਦਾ ਕੰਮ ਹੈ, ਕਿਉਂਕਿ ਜਦ ਕੋਈ ਵੀ ਵਿਅਕਤੀ ਕੋਈ ਗੱਡੀ ਲੈਂਦਾ ਜਾਂ ਕੁਝ ਵੀ ਲੈਂਦਾ, ਉੱਥੇ ਕਊ ਸੈਸ ਵੀ ਦਿੱਤਾ ਜਾਂਦਾ ਹੈ। ਇਹ ਕਊ ਸੈਸ ਜਿਹੜੇ ਕਿ ਗਊਸ਼ਾਲਾ ਖੁੱਲੇ ਹੋਏ ਨੇ, ਗਊਸ਼ਾਲਿਆਂ ਨੂੰ ਵੀ ਇਹੀ ਫੰਡ ਆਉਂਦੇ ਨੇ ਕਿ ਵੀ ਜਿਹੜੀ ਗਊਆਂ ਜਿਹੜੇ ਕਿ ਲਵਾਰਿਸ ਜਿਹੜੇ ਛੱਡ ਦਿੰਦੇ ਲੋਕੀ, ਉਹਨਾਂ ਨੂੰ ਚੱਕੋ ਜਾਂ ਉਹਨਾਂ ਨੂੰ ਰੈਸਕਿਊ ਕਰੋ। ਠੀਕ ਹੈ
ਇਹ ਸਰਕਾਰ ਦਾ ਕੰਮ ਦੇ ਨਾਲ ਨਾਲ ਇੱਕ ਇਨਸਾਨੀਅਤ ਦੇ ਨਾਤੇ ਸਾਡਾ ਇਨਸਾਨੀਅਤ ਦੇ ਬਦਲੇ ਵੀ ਕੰਮ ਹੈ।
ਜੀ।
ਜੇ ਸਰਕਾਰ ਨੂੰ ਉਸ ਚੀਜ਼ ਦੇ ਵਿੱਚ ਅੱਜ ਜੇ Ludhiana ਐਸਪੀਸੀਏ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੀ ਮਦਦ ਨਾਲ ਇਹ ਗੱਡੀ ਆ ਰਹੀ ਹੈ, ਜਿੰਨਾ ਕੋ ਕਰ ਰਹੇ ਆ, ਹੁਣ ਆਪਾਂ ਉਹਨਾਂ ਨੂੰ ਜੋ ਚੀਜ਼ ਦੱਸ ਰਹੇ ਹਾਂ ਉਹ ਚੀਜ਼ ਹੋ ਰਹੀ ਹੈ। ਰਹੀ ਗੱਲ ਸਰਕਾਰਾਂ ਦੀ, ਸਰਕਾਰ ਚਾਹੇ ਇਹ ਹੋਵੇ ਚਾਹੇ ਪਿਛਲੀਆਂ ਹੋਣ, ਕਿਸੇ ਨੇ ਇਸ ਮੁੱਦੇ ਤੇ ਕੋਈ ਕੰਮ ਨਹੀਂ ਕੀਤਾ। ਮੈਂ ਸਿੱਧੀ ਗੱਲ ਕਰਦਾ।
ਗੱਲ ਇਨਸਾਨੀਅਤ ਦੀ ਹੈ, ਪਰ ਗੱਲ ਕਹਿਣ ਦਾ ਮਤਲਬ ਇਨਸਾਨੀਅਤ ਹਰੇਕ ਕਿਸੇ ਦੇ ਵਿੱਚ ਹੋਣੀ ਚਾਹੀਦੀ ਨਾ। ਇਹ ਤਾਂ GauMata ਹੈ, ਸਾਰੇ ਜਿਹੜੇ ਹੈ ਕਿ ਇਸ ਦਾ ਰਿਸਪੈਕਟ ਕਰਦੇ ਨੇ, ਦੁੱਧ ਵੀ ਪੀਂਦੇ ਨੇ। ਬੱਚਿਆਂ ਵਾਸਤੇ ਜੇ ਮੰਨਿਆ ਜਾਂਦਾ ਹੈ ਕਿ ਗਊ ਜਿਹੜਾ GauMata ਤੋਂ ਦੁੱਧ ਹੈ ਬੱਚਿਆਂ ਵਾਸਤੇ ਸਭ ਤੋਂ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਸਾਰਿਆਂ ਨੂੰ ਹੋਣਾ ਚਾਹੀਦਾ ਕਿ ਇਸ ਦੀ ਕੇਅਰ ਕਰੀਏ। ਤੇ ਸਾਰੇ ਛੱਡ ਦਿੰਦੇ ਨੇ, ਕੁਝ ਕੁਝ ਕੁ ਲੋਕ ਜਿਹੜੇ ਨੇ ਸੁਸਾਇਟੀਆਂ ਐਨ ਜੀ ਓਜ਼ ਕਿਉਂ ਬਣਾਉਣੀਆਂ ਪੈਂਦੀਆਂ ਨੇ ਗਊਆਂ ਲਈ?
ਐਨ ਜੀ ਓ ਬਣਾਉਣੀਆਂ ਪੈਂਦੀਆਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਸਾਡੇ ਕਈ ਦੋਸਤਾਂ ਨੂੰ ਤਕਲੀਫ ਹੁੰਦੀ ਹੈ ਵੀ ਇਹ ਕੀ ਕਰ ਰਿਹਾ, ਵੀਡੀਓ ਕਿਉਂ ਬਣਾ ਰਿਹਾ। ਵੀਡੀਓ ਬਣਾਉਣ ਨਾਲ ਜਾਗਰੂਕਤਾ ਆਉਂਦੀ ਲੋਕਾਂ 'ਚ। ਆਹ ਸਾਰੇ ਦੋਸਤ ਹੈ, ਰਿੰਟੂ ਜੀ ਹੈ, ਲਾਡੀ, ਅਸੀਂ ਤਾਂ ਚਲੋ ਆਪਾਂ ਸ਼ੁਰੂ ਤੋਂ ਇਕੱਠੇ ਆ। ਕਈ ਦੋਸਤ ਸਾਥੀ ਸਾਡੇ ਨਾਲ ਇਹ ਵੀਡੀਓ ਵੇਖ ਵੇਖ ਕੇ ਨਾਲ ਨਾਲ ਸਾਡੇ ਚੱਲੇ ਆ। ਇਹ ਇਨਸਾਨੀਅਤ ਦੇ ਨਾਤੇ ਸਾਰਿਆਂ ਨੂੰ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਚੱਲਣਾ ਚਾਹੀਦਾ। ਜਿਸ ਗਾਂ ਦਾ ਦੁੱਧ ਪੀ ਕੇ ਅਸੀਂ ਵੱਡੇ ਹੋਏ, ਅੱਜ ਉਹਨੂੰ ਹੈਲਦੀ ਫੂਡ ਕਹਿੰਦੇ ਆ, ਹੈਲਦੀ ਮਿਲਕ ਹੈ ਪਰਿਵਾਰ ਦੇ ਵਿੱਚ ਉਸ ਚੀਜ਼ ਦੀ। ਜਿਹੜੇ ਡੈਰੀ ਵਾਲੇ ਇਹਦਾ ਇੱਕ ਇੱਕ ਬੂੰਦ ਵੇਚ ਕੇ ਉਹਨਾਂ ਨੇ ਆਪਣਾ ਪਰਿਵਾਰ ਚਲਾਇਆ। ਅੱਜ ਉਹ ਗੰਦਗੀ ਦੇ ਵਿੱਚ ਗੰਦ ਖਾ ਰਹੀ ਹੈ, ਅੱਜ ਉਹ ਕੂੜੇ ਦੇ ਵਿੱਚ ਰਹਿਣ ਲਈ ਮਜਬੂਰ ਹੈ। ਕੀ ਉਹਨਾਂ ਦੇ ਉਹਨਾਂ ਵਾਸਤੇ ਇਨਸਾਨੀਅਤ ਜਿੰਦੀ ਨਹੀਂ ਹੋਣੀ ਚਾਹੀਦੀ? ਉਹਨਾਂ ਦੇ ਜ਼ਮੀਰ ਮਰੇ, ਉਹਨਾਂ ਨੂੰ ਜਗਾਉਣ ਦੀ ਜ਼ਰੂਰਤ ਹੈ। ਸਾਡੇ ਤਾਂ ਪਰਮਾਤਮਾ ਦਾ ਆਸ਼ੀਰਵਾਦ ਹੋ ਗਿਆ, ਸਾਡੇ ਸਾਥੀਆਂ ਦੇ ਸਾਰੇ ਸੇਵਾ ਕਰਨ ਦੇ ਵਿੱਚ ਤਤਪਰ ਤਿਆਰ ਨੇ। ਪਰ ਮੇਰੀ ਜਿਹੜੇ ਵਧੀਆ ਡੈਰੀ ਵਾਲੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਨਹੀਂ ਇਸ ਇਸ ਵੱਲ ਨੂੰ ਤੁਰਦੇ, ਇੰਨਾ ਪਾਪ ਨਾ ਕਮਾਓ, ਇੱਥੋਂ ਪਤਾ ਨਹੀਂ ਦੁਨੀਆ ਤੋਂ ਕਦੋਂ ਚੱਲ ਜਾਣਾ। ਇਹ ਦਰਿੰਦਗੀ ਕਮਾ ਕੇ ਇਹਨਾਂ ਦੀ ਬਦਦੁਆ ਲੈ ਕੇ ਤੁਹਾਡਾ ਕਦੇ ਭਲਾ ਨਹੀਂ ਹੋ ਸਕਦਾ। ਮੇਰੇ ਤੋਂ ਦੁਖੀ ਹੋ, ਮੈਨੂੰ ਜੋ ਮਰਜ਼ੀ ਕਹੋ, ਸਾਡੇ ਸਾਥੀਆਂ ਨੂੰ ਮਾੜਾ ਬੋਲੋ, ਵੀਡੀਓ ਤੋਂ ਤਕਲੀਫ ਹੋਵੇ, ਐਨੀ ਅਦਰ ਕੁਝ ਵੀ ਹੋਵੇ, ਅਸੀਂ ਸਾਡੀ ਠਾਕੁਰ ਜੀ ਨੇ ਸੇਵਾ ਲਾਈ ਹੈ, ਅੰਤ ਸਮੇਂ ਤੱਕ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ ਸਾਡੀ ਇਹ ਸੇਵਾ ਲੱਗੀ ਰਹੇ, ਤਾਂ ਕਿ ਅਸੀਂ ਇਸ GauMata ਦਾ ਜਿਹੜੀ ਚਿੱਕੜ ਦੇ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰਨ ਲਈ ਤਿਆਰ ਹੈ। ਹਿੰਦੁਸਤਾਨ ਹੈ, ਗਊ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ। ਅੱਜ ਉਹੀ GauMata ਚਿੱਕੜ ਦੇ ਵਿੱਚ ਰਹਿ ਕੇ, ਗੰਦਗੀ ਵਿੱਚ ਰਹਿ ਕੇ, ਕੱਲ੍ਹ ਰਾਤ ਹੀ ਦੇਖਿਆ ਪ੍ਰੈਗਨੈਂਟ ਗਊ, ਛੇ ਮਹੀਨੇ ਦੀ ਪ੍ਰੈਗਨੈਂਟ, ਮੈਨੂੰ ਡਾਕਟਰ ਨੇ ਦੱਸਿਆ ਵੀ ਛੇ ਮਹੀਨੇ ਦੀ ਪ੍ਰੈਗਨੈਂਟ ਆ, ਅੱਖ ਦੇ ਵਿੱਚ ਉਹਦੇ ਇੱਕ ਪ੍ਰੋਬਲਮ, ਸਰੀਏ ਤੇ ਬੈਠੀ, ਲੱਤ ਦੇ ਵਿੱਚ ਉਹਦੇ ਜ਼ਖਮ, ਕੀੜੇ ਪਏ ਹੋਏ। ਅਸੀਂ ਸਾਰਿਆਂ ਨਾਲ ਰਲ ਕੇ ਰਾਤ ਦਸ, ਸਾਢੇ ਦਸ, ਗਿਆਰਾਂ ਵੱਜ ਗਏ। ਉਹ ਸ਼੍ਰੀ ਜੀ ਗਊਸ਼ਾਲਾ ਹਸਪੀਟਲ ਆ, ਬਹੁਤ ਬਹੁਤ ਚੰਗੀ ਸੇਵਾ ਕਰਦੇ ਆ ਉਹ, ਉਹਨਾਂ ਦੀ ਵੀ ਕਾਬਿਲੇ ਤਾਰੀਫ ਹੈ। ਬਹਾਦਰ ਕੇ ਰੋਡ ਤੇ ਆ। ਮੈਂ ਸਾਰਿਆਂ ਨੂੰ ਆਪ ਤੁਹਾਡੇ ਚੈਨਲ ਰਾਹੀਂ ਮਾਧਿਅਮ ਨਾਲ ਦੱਸਣਾ ਚਾਹੁੰਦਾ, ਸ਼੍ਰੀ ਜੀ ਗਊਸ਼ਾਲਾ ਬਹਾਦਰ ਕੇ ਰੋਡ ਤੇ ਸਾਰੇ ਹੀ ਸੰਸਥਾਨ ਵਾਲੇ ਸਾਰੇ ਨਿਸਵਾਰਥ ਸੇਵਾ ਕਰਦੇ ਆ। ਰਾਤ ਨੂੰ ਚੱਲ ਜੇ, ਸਵੇਰੇ ਚੱਲ ਜੇ, ਉਹਨਾਂ ਦੇ ਹਸਪੀਟਲ ਦੇ ਵਿੱਚ ਚੌਵੀ ਆਵਰ ਮਤਲਬ ਉਹ ਸੇਵਾ ਦੇਣ ਲਈ ਤਿਆਰ ਆ। ਐਸੇ ਦੋਸਤ ਵੀ ਨੇ, ਐਸੇ ਸੱਜਣ ਵੀ ਨੇ, ਐਸੇ ਸਮਾਜ ਸੇਵੀ ਵੀ ਨੇ, ਐਸੇ ਸੁਨੀਲ ਨਰੂਲਾ ਜੀ, ਮੈਡਮ ਪੂਜਾ ਜੈਨ ਜੀ, ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਆਏ ਆ, ਉਹਨਾਂ ਦਾ ਬੜਾ ਵੱਡੀ ਦੇਣ ਹੈ ਇਸ ਇਸ ਸਾਡੇ ਰੈਸਕਿਊ ਨੂੰ ਕੰਪਲੀਟ ਕਰਨ ਦੀ। ਕੁਝ ਐਸੇ ਲੋਕ ਨੇ ਤੇ ਕੁਝ ਉਹ ਲੋਕ ਨੇ ਜਿਹੜੇ ਇਸ ਨੂੰ ਜੀ ਨਹੀਂ ਪੈਸਾ ਦੱਸਦੇ ਆ ਵੀ ਇਹ ਸਾਡੀ ਗਾਂ ਪੰਜਾਹ ਹਜ਼ਾਰ ਦੀ ਆਈ ਹੈ, ਇਹ ਸਾਡੀ ਗਾਂ ਲੱਖ ਰੁਪਏ ਦੀ ਆਈ ਹੈ, ਇਹ ਸੱਤਰ ਹਜ਼ਾਰ ਰੁਪਏ ਦੀ ਆਈ ਹੈ, ਇੱਕ ਥਣ ਖਰਾਬ ਹੋ ਗਿਆ, ਦੋ ਥਣ ਖਰਾਬ ਹੋ ਗਿਆ। ਇਹ ਇਹਨੂੰ ਜੀ ਜੀ ਨਹੀਂ ਗਿਣਦੇ, ਪੈਸਾ ਗਿਣਦੇ ਆ। ਪਰ ਉੱਪਰ ਜਾਣ ਲੱਗਿਆ ਇਹਨਾਂ ਪੈਸੇ ਦੇ ਕੰਮ ਨਹੀਂ ਆਉਣਾ, ਇਹਨਾਂ ਦੀ ਬਦਦੁਆ ਨਾ ਲਓ। ਜਿਹੜੇ ਤੁਸੀਂ ਸਾਡੇ ਤੋਂ ਦੁਖੀ ਹੋ ਤਾਂ ਦੁਖੀ ਰਹੋ, ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਬਦਦੁਆ ਨਾ ਲਓ, ਕਿਤੇ ਨਾ ਕਿਤੇ ਪਰਮਾਤਮਾ ਨੇ ਤੁਹਾਡੇ ਅੱਗੇ ਜ਼ਰੂਰ ਆਊ।
ਸੋ ਜਿਹੜੇ ਜਿਨ੍ਹਾਂ ਤੋਂ ਵੀ ਠਾਕੁਰ ਜੀ ਨੇ ਸੇਵਾ ਲੈਣੀ ਹੁੰਦੀ ਨੇ, ਕਿਸੇ ਵੀ ਰੂਪ ਦੇ ਵਿੱਚ ਉਹ ਸੇਵਾ ਲੈ ਲੈਂਦੇ ਨੇ। ਇਹ ਭਾਜੀ ਹੋਰੀ ਨਾਲ ਖੜੇ ਨੇ, ਸਾਰੀ ਟੀਮ ਖੜੀ ਹੈ ਜਿਹੜੀ ਕਿ ਸੇਵਾ ਨਿਭਾ ਰਹੇ ਨੇ, ਨਿਸਵਾਰਥ ਸੇਵਾ ਕਰ ਰਹੇ ਨੇ ਤੇ GauMata ਨੂੰ ਉਹਨਾਂ ਨੂੰ ਜਿਹੜੀ ਵਧੀਆ ਸਥਾਨ ਹੈ ਉੱਥੇ ਪਹੁੰਚਾ ਰਹੇ ਨੇ। ਜਿਹਨਾਂ ਨੂੰ ਹਸਪੀਟਲ ਜਾਂ ਦਵਾਈਆਂ ਦੀ ਲੋੜ ਹੈ, ਉਹ ਵੀ ਜਿਹੜਾ ਕਿ ਪ੍ਰਬੰਧ ਕਰਾਉਣ ਦਾ ਜਿਹੜਾ ਕਿ ਕੰਮ ਹੈ ਇਹ ਕਰਦੇ ਨੇ। ਸੋ ਤੁਸੀਂ ਵੀ ਜੇ ਇਹਨਾਂ ਨਾਲ ਜੁੜਨਾ ਚਾਹੁੰਦੇ ਹੋ ਤੇ ਇਹਨਾਂ ਨਾਲ ਜੁੜ ਸਕਦੇ ਹੋ ਤੇ ਤੁਹਾਨੂੰ ਇਹਨਾਂ ਦੀ ਸੇਵਾ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਬੱਲੂ ਦੇ ਨਾਲ ਮੁਹੰਮਦ ਸੋਹਰਾਬ ਦੀ ਰਿਪੋਰਟ।